ਦੋਸਤੋ, ਕੁਦਰਤ ਦਾ ਇੱਕ ਅਟੱਲ ਨਿਜ਼ਮ ਹੈ ਕਿ ਜੋ ਉੱਚਾ ਚੜ੍ਹਦਾ ਹੈ ਉਹ ਇੱਕ ਨਾ ਇੱਕ ਦਿਨ ਹੇਠਾਂ ਵੀ ਆਉਂਦਾ ਹੈ, ਪਰ ਇਹ ਸਮਝ ਕਿਸੇ ਨੂੰ ਵੀ ਉਸ ਦੀ ਤਾਕਤ, ਦੌਲਤ ਜਾਂ ਰੁਤਬੇ ਦੀ ਚਮਕ ਵਿੱਚ ਨਹੀਂ ਆਉਂਦੀ। ਸਮਾਂ ਹਮੇਸ਼ਾ ਇੱਕੋ ਜਿਹਾ ਨਹੀਂ ਰਹਿੰਦਾ। ਜਿਹੜਾ ਅੱਜ ਤਖਤ ਤੇ ਬੈਠਾ ਉਹ ਕੱਲ੍ਹ ਮਿੱਟੀ 'ਚ ਵੀ ਹੋ ਸਕਦਾ ਹੈ। ਜੋ ਅੱਜ ਹੁਕਮ ਚਲਾਉਂਦਾ ਉਹ ਕੱਲ੍ਹ ਗੁਲਾਮ ਵੀ ਬਣ ਸਕਦਾ ਹੈ। ਪਰ ਹੰਕਾਰ ਅੰਨ੍ਹਾ ਕਰ ਦਿੰਦਾ, ਜਿਸ ਕਾਰਨ ਇਨਸਾਨ ਇਹ ਸੋਚ ਲੈਂਦਾ ਕਿ ਉਹ ਹਮੇਸ਼ਾ ਇਸੇ ਤਰ੍ਹਾਂ ਰਹੇਗਾ। ਸਵਾਲ ਇਹ ਨਹੀਂ ਕਿ ਅਸੀਂ ਅੱਜ ਕਿੱਥੇ ਖੜ੍ਹੇ ਹਾਂ, ਸਵਾਲ ਤਾਂ ਇਹ ਹੈ ਕਿ ਜੇਕਰ ਕਿਸਮਤ ਦਾ ਪਹੀਆ ਘੁੰਮ ਗਿਆ ਤਾਂ ਅਸੀਂ ਕਿਵੇਂ ਮੁਕਾਬਲਾ ਕਰਾਂਗੇ। ਜੇਕਰ ਅੱਜ ਦੀ ਸ਼ਾਨੋ ਸ਼ੌਕਤ ਕੱਲ੍ਹ ਦੀ ਬੇਬਸੀ ਵਿੱਚ ਬਦਲ ਜਾਵੇ ਤਾਂ ਕੀ ਅਸੀਂ ਉਸ ਨੂੰ ਕਬੂਲ ਕਰ ਸਕਾਂਗੇ? ਕੁਦਰਤ ਦੇ ਇਹ ਨਿਜ਼ਮ ਨਾ ਕਿਸੇ ਲਈ ਬਦਲੇ ਨੇ ਤੇ ਨਾ ਕਿਸੇ ਦੀ ਬੇਨਤੀ ਤੇ ਢਿੱਲੇ ਪੈਂਦੇ ਨੇ। ਜਿਹੜਾ ਵੀ ਇਸ ਅਸਲੀਅਤ ਨੂੰ ਅਣਡਿੱਠਾ ਕਰਦਾ ਹੈ ਉਹ ਇੱਕ ਨਾ ਇੱਕ ਦਿਨ ਸਮੇਂ ਦੀ ਠੋਕਰ ਦਾ ਸ਼ਿਕਾਰ ਬਣ ਜਾਂਦਾ ਹੈ। ਇਹ ਕਹਾਣੀ ਇੱਕ ਵਿਅਕਤੀਗਤ ਸਫ਼ਰ ਹੈ, ਹੰਕਾਰ ਤੋਂ ਨਿਮਰਤਾ ਤੱਕ, ਸ਼ਾਨ ਤੋਂ ਬੇਬਸੀ ਤੱਕ। ਤੇ ਜੇਕਰ ਤੁਸੀਂ ਸੱਚਾਈ ਦੀ ਗਹਿਰਾਈ ਤੱਕ ਜਾਣਾ ਚਾਹੁੰਦੇ ਹੋ ਤਾਂ ਇਹ ਕਹਾਣੀ ਤੁਹਾਡੇ ਲਈ ਹੈ। ਸੋ ਅੰਤ ਤੱਕ ਬਣੇ ਰਹੋ। ਸ਼ਾਮ ਦਾ ਸਮਾਂ, ਕਿਸੇ ਰਾਜ ਦੇ ਇੱਕ ਸ਼ਾਹੀ ਮਹਿਲ ਵਿੱਚ ਹਨੇਰਾ ਹੋ ਰਿਹਾ ਸੀ, ਜਿੱਥੇ ਸੋਨੇ ਦੇ ਚਿਰਾਗਾਂ ਦੀ ਰੌਸ਼ਨੀ ਝਿਲਮਿਲ ਕਰ ਰਹੀ ਸੀ। ਵੱਡੇ ਵੱਡੇ ਸ਼ੀਸ਼ਿਆਂ ਨਾਲ ਜੜਿਆ ਦਰਬਾਰ ਆਪਣੀ ਸ਼ਾਨ ਤੇ ਸ਼ੌਕਤ ਦਾ ਨਜ਼ਾਰਾ ਪੇਸ਼ ਕਰ ਰਿਹਾ ਸੀ। ਤਖਤ ਦੇ ਵਿਚਕਾਰ ਬਾਦਸ਼ਾਹ ਬੜੇ ਹੀ ਗਰੂਰ ਨਾਲ ਬੈਠਾ ਹੋਇਆ ਸੀ। ਉਹਦੇ ਚਿਹਰੇ ਤੇ ਹੰਕਾਰ ਦੀ ਝਲਕ ਸਾਫ਼ ਸੀ, ਜਿਵੇਂ ਦੁਨੀਆ ਵਿੱਚ ਉਸ ਤੋਂ ਵੱਡਾ ਕੋਈ ਨਹੀਂ। ਉਹਦੇ ਸਾਹਮਣੇ ਵਜ਼ੀਰ, ਮੁਸ਼ੀਰ ਤੇ ਦਰਬਾਰੀ ਸਿਰ ਝੁਕਾਈ ਖੜ੍ਹੇ ਸੀ। ਸੋ ਹੋਇਆ ਇਹ ਕਿ ਅੱਜ ਦਰਬਾਰ ਵਿੱਚ ਇੱਕ ਗਰੀਬ ਫਕੀਰ ਹਾਜ਼ਰ ਹੋਇਆ। ਉਹਦੇ ਕੱਪੜੇ ਪੁਰਾਣੇ ਤੇ ਚਿਹਰਾ ਮਿਹਨਤ ਨਾਲ ਝੁਲਸਿਆ ਹੋਇਆ, ਪਰ ਅੱਖਾਂ 'ਚ ਉਮੀਦ ਦੀ ਚਮਕ ਸੀ। ਉਹ ਬਾਦਸ਼ਾਹ ਦੇ ਸਾਹਮਣੇ ਝੁਕਿਆ ਤੇ ਸਤਿਕਾਰ ਨਾਲ ਬੋਲਿਆ, ਬਾਦਸ਼ਾਹ ਸਲਾਮਤ, ਮੈਂ ਇੱਕ ਗਰੀਬ ਮਜ਼ਦੂਰ ਹਾਂ। ਮੇਰਾ ਪੁੱਤ ਬਹੁਤ ਬਿਮਾਰ ਹੈ। ਮੇਰੇ ਕੋਲ ਇਲਾਜ ਲਈ ਪੈਸੇ ਨਹੀਂ। ਜੇਕਰ ਅੱਜ ਤੁਸੀਂ ਕੁਝ ਮਦਦ ਕਰ ਦਿਓ ਤਾਂ ਮੈਂ ਸਾਰੀ ਉਮਰ ਤੱਕ ਤੁਹਾਡੀ ਭਲਾਈ ਲਈ ਦੁਆ ਕਰਾਂਗਾ। ਬਾਦਸ਼ਾਹ ਨੇ ਬੜੀ ਹੀ ਨਫ਼ਰਤ ਦੇ ਨਾਲ ਫਕੀਰ ਨੂੰ ਉੱਪਰੋਂ ਹੇਠਾਂ ਤੱਕ ਵੇਖਿਆ, ਜਿਵੇਂ ਉਹ ਕਿਸੇ ਆਮ ਕੀੜੇ ਨੂੰ ਵੇਖ ਰਿਹਾ ਹੋਵੇ। ਫਿਰ ਉੱਚੀ ਦੇਣੇ ਹੱਸਿਆ ਤੇ ਬੋਲਿਆ, ਤੁਹਾਡੇ ਵਰਗੇ ਫਕੀਰ ਹਰ ਰੋਜ਼ ਮਹਿਲ ਦੇ ਦਰਵਾਜ਼ੇ ਤੇ ਭੀਖ ਮੰਗਣ ਆਉਂਦੇ ਨੇ। ਜੇ ਮੈਂ ਸਭ ਨੂੰ ਕੁਝ ਨਾ ਕੁਝ ਦੇਣਾ ਸ਼ੁਰੂ ਕਰ ਦਿਆਂ ਤਾਂ ਖਜ਼ਾਨਾ ਖਾਲੀ ਹੋ ਜਾਵੇ। ਜਾ ਇੱਥੋਂ, ਆਪਣਾ ਰਿਜ਼ਕ ਆਪ ਕਮਾ। ਇਹ ਸੁਣ ਕੇ ਫਕੀਰ ਦੀਆਂ ਅੱਖਾਂ 'ਚ ਹੰਝੂ ਆ ਗਏ। ਉਹ ਚੁੱਪਚਾਪ ਜ਼ਮੀਨ ਤੇ ਡਿੱਗ ਪਿਆ ਤੇ ਜ਼ੋਰ-ਜ਼ੋਰ ਨਾਲ ਰੋਂਦੇ ਹੋਏ ਦੁਆ ਕਰਨ ਲੱਗਾ, ਬਾਦਸ਼ਾਹ, ਮੈਂ ਤਾਂ ਬੇਬਸ ਹਾਂ, ਪਰ ਉਹ ਰੱਬ ਸਭ ਕੁਝ ਜਾਣਨ ਵਾਲਾ ਹੈ। ਉਹ ਸਭ ਕੁਝ ਵੇਖ ਰਿਹਾ ਹੈ ਤੇ ਉਹੀ ਸਭ ਤੋਂ ਵੱਡਾ ਇਨਸਾਫ ਕਰਨ ਵਾਲਾ ਹੈ। ਦਰਬਾਰ ਵਿੱਚ ਖਾਮੋਸ਼ੀ ਜਿਹੀ ਛਾ ਗਈ। ਨੇੜੇ ਖੜ੍ਹੇ ਇੱਕ ਬਜ਼ੁਰਗ ਤੇ ਸਿਆਣੇ ਦਰਬਾਰੀ ਨੇ ਸਿਰ ਝੁਕਾ ਕੇ ਹੌਲੀ ਦੇਣੇ ਸਤਿਕਾਰ ਨਾਲ ਕਿਹਾ, ਬਾਦਸ਼ਾਹ, ਯਾਦ ਰੱਖੋ, ਰੱਬ ਦੀ ਲਾਠੀ ਦੀ ਆਵਾਜ਼ ਨਹੀਂ ਹੁੰਦੀ। ਦੌਲਤ, ਤਾਕਤ ਤੇ ਹਕੂਮਤ ਹਮੇਸ਼ਾ ਨਹੀਂ ਰਹਿੰਦੀ। ਇਹ ਫਕੀਰ ਪਤਾ ਨਹੀਂ ਕਿੰਨੀਆਂ ਆਸਾਂ ਲੈ ਕੇ ਇਸ ਦਰਬਾਰ ਵਿੱਚ ਆਇਆ ਹੈ, ਉਹਦੀ ਫਰਿਆਦ ਸੁਣ ਲਵੋ। ਪਰ ਬਾਦਸ਼ਾਹ ਨੇ ਇਸ ਬਜ਼ੁਰਗ ਦੀ ਗੱਲ ਨੂੰ ਵੀ ਮਜ਼ਾਕ ਵਿੱਚ ਉਡਾ ਦਿੱਤਾ। ਉਹ ਬੋਲਿਆ, ਤੂੰ ਵੀ ਇਹਨਾਂ ਕਮਜ਼ੋਰਾਂ ਵਾਂਗ ਗੱਲ ਕਰ ਰਿਹਾ ਹੈ? ਮੈਂ ਇਸ ਰਾਜ ਦਾ ਬਾਦਸ਼ਾਹ ਵਾਂ, ਮੇਰੀ ਹਕੂਮਤ ਕਦੇ ਵੀ ਖਤਮ ਨਹੀਂ ਹੋਵੇਗੀ। ਬਾਦਸ਼ਾਹ ਦੀ ਜ਼ਿੰਦਗੀ ਹੰਕਾਰ ਤੇ ਤਕੱਬੁਰ ਨਾਲ ਭਰੀ ਹੋਈ ਸੀ। ਮਹਿਲ ਵਿੱਚ ਹਰ ਰੋਜ਼ ਆਰਾਮ ਤੇ ਸ਼ਾਨੋ ਸ਼ੌਕਤ ਦੀ ਮਹਿਫਲ ਲੱਗਦੀ। ਖਜ਼ਾਨੇ ਵਿੱਚ ਸੋਨਾ ਵਧਦਾ ਜਾਂਦਾ ਤੇ ਉਹਦੇ ਸਿਪਾਹੀ ਪਰਜਾ ਉੱਪਰ ਜ਼ੁਲਮ ਕਰਦੇ। ਪਰ ਕੁਦਰਤ ਦੇ ਫੈਸਲੇ ਚੁੱਪਚਾਪ ਬਦਲ ਰਹੇ ਸੀ। ਇੱਕ ਦਿਨ ਬਾਦਸ਼ਾਹ ਦੇ ਮਨ ਵਿੱਚ ਆਇਆ ਕਿ ਸ਼ਹਿਰ ਦੇ ਹਾਲਾਤਾਂ ਦਾ ਜਾਇਜ਼ਾ ਲੈਣ ਲਈ ਮੈਨੂੰ ਭੇਸ ਬਦਲ ਕੇ ਸ਼ਹਿਰ ਦੀ ਸੈਰ ਕਰਨੀ ਚਾਹੀਦੀ ਹੈ। ਇਹ ਸੁਣ ਕੇ ਦਰਬਾਰੀ ਹੈਰਾਨ ਰਹਿ ਗਏ, ਪਰ ਬਾਦਸ਼ਾਹ ਦਾ ਹੁਕਮ ਸੀ। ਉਹ ਕੁਝ ਖਾਸ ਪਹਿਰੇਦਾਰਾਂ ਦੇ ਨਾਲ ਆਮ ਸੌਦਾਗਰ ਦਾ ਰੂਪ ਧਾਰ ਕੇ ਸ਼ਹਿਰ ਦੀਆਂ ਗਲੀਆਂ ਵਿੱਚ ਨਿਕਲ ਪਿਆ। ਬਾਜ਼ਾਰ ਦੀ ਰੌਣਕ ਸਿਖਰਾਂ ਤੇ ਸੀ। ਵਪਾਰੀ ਉੱਚੀ ਆਵਾਜ਼ ਵਿੱਚ ਆਪਣਾ ਮਾਲ ਵੇਚ ਰਹੇ ਸੀ, ਮੁਸਾਫਰ ਰਾਹਾਂ ਤੋਂ ਲੰਘ ਰਹੇ ਸੀ ਤੇ ਫਕੀਰ ਦਰਵਾਜ਼ਿਆਂ ਤੇ ਬੈਠੇ ਭੀਖ ਮੰਗ ਰਹੇ ਸੀ। ਬਾਦਸ਼ਾਹ ਇੱਕ ਮਸ਼ਹੂਰ ਚਾਹ ਦੀ ਦੁਕਾਨ ਤੇ ਜਾ ਬੈਠਿਆ, ਜਿੱਥੇ ਕੁਝ ਲੋਕ ਬੈਠੇ ਗੱਲਬਾਤ ਕਰ ਰਹੇ ਸੀ। ਨੇੜੇ ਹੀ ਦੋ ਆਦਮੀ ਗੱਲ ਕਰ ਰਹੇ ਸੀ। ਇੱਕ ਨੇ ਦੂਸਰੇ ਨੂੰ ਕਿਹਾ, ਇਹ ਬਾਦਸ਼ਾਹ ਬਹੁਤ ਜ਼ਾਲਮ ਹੋ ਗਿਆ ਹੈ। ਜੋ ਅਮੀਰ ਹੈ ਉਹ ਹੋਰ ਅਮੀਰ ਹੋ ਰਿਹਾ, ਪਰ ਜਿਹੜਾ ਗਰੀਬ ਹੈ ਉਹ ਰੋਟੀ ਲਈ ਵੀ ਤਰਸ ਰਿਹਾ ਹੈ। ਦੂਸਰੇ ਨੇ ਕਿਹਾ ਕਿ ਰੱਬ ਸਭ ਕੁਝ ਦੇਖ ਰਿਹਾ ਹੈ, ਜੋ ਉੱਪਰ ਜਾਂਦਾ ਉਸ ਨੂੰ ਹੇਠਾਂ ਵੀ ਆਉਣਾ ਪੈਂਦਾ ਹੈ। ਬਾਦਸ਼ਾਹ ਨੂੰ ਨਹੀਂ ਪਤਾ ਕਿ ਵਕਤ ਕਿਸੇ ਲਈ ਨਹੀਂ ਰੁਕਦਾ। ਬਾਦਸ਼ਾਹ ਦਾ ਚਿਹਰਾ ਗੁੱਸੇ ਨਾਲ ਲਾਲ ਹੋ ਗਿਆ। ਉਹਨੇ ਦਿਲ ਵਿੱਚ ਸੋਚਿਆ ਕਿ ਇਹ ਲੋਕ ਮੇਰੇ ਖਿਲਾਫ ਬੋਲਣ ਦੀ ਜੁਰਅਤ ਕਿਵੇਂ ਕਰ ਸਕਦੇ ਨੇ? ਮੈਂ ਇਹਨਾਂ ਦੀ ਕਿਸਮਤ ਦਾ ਫੈਸਲਾ ਕਰਦਾ, ਇਹ ਮੇਰਾ ਫੈਸਲਾ ਨਹੀਂ ਕਰ ਸਕਦੇ। ਉਹ ਗੁੱਸੇ ਵਿੱਚ ਉੱਠਿਆ, ਮਹਿਲ ਵਾਪਸ ਆ ਗਿਆ। ਸਵੇਰੇ ਉਸਨੇ ਆਪਣੇ ਦਰਬਾਰੀਆਂ ਨੂੰ ਹੁਕਮ ਦਿੱਤਾ ਕਿ ਉਸਨੇ ਸ਼ਹਿਰ ਤੋਂ ਬਾਹਰ ਸ਼ਿਕਾਰ ਤੇ ਨਿਕਲਣਾ ਹੈ, ਤਾਂ ਜੋ ਲੋਕਾਂ ਦੇ ਗੁੱਸੇ ਦਾ ਬੋਝ ਹਲਕਾ ਹੋ ਸਕੇ। ਸੋ ਬਾਦਸ਼ਾਹ ਆਪਣੇ ਕੁਝ ਵਫਾਦਾਰ ਸਿਪਾਹੀਆਂ ਦੇ ਨਾਲ ਸ਼ਿਕਾਰ ਲਈ ਨਿਕਲਿਆ। ਆਪਣੇ ਸ਼ਹਿਰ ਤੋਂ ਦੂਰ ਸੰਘਣੇ ਜੰਗਲ ਵਿੱਚ ਪਹੁੰਚ ਕੇ ਉਹਨਾਂ ਨੇ ਸ਼ਿਕਾਰ ਦੀ ਭਾਲ ਸ਼ੁਰੂ ਕੀਤੀ। ਬਾਦਸ਼ਾਹ ਦੀ ਨਜ਼ਰ ਇੱਕ ਸੋਹਣੇ ਜਿਹੇ ਹਿਰਨ ਤੇ ਪਈ। ਉਹ ਤੇਜ਼ ਰਫ਼ਤਾਰ ਘੋੜੇ ਤੇ ਸਵਾਰ ਹੋਇਆ ਤੇ ਹਿਰਨ ਦੇ ਪਿੱਛੇ ਦੌੜ ਪਿਆ। ਉਹਦੇ ਅੰਦਰ ਸ਼ਿਕਾਰ ਦਾ ਜਨੂੰਨ ਵਧਦਾ ਗਿਆ, ਪਰ ਅਚਾਨਕ ਜੰਗਲ ਵਿੱਚ ਇੱਕ ਖਤਰਨਾਕ ਜਾਲ ਵਿਛਾਇਆ ਹੋਇਆ ਸੀ, ਜਿਸ ਦਾ ਅੰਦਾਜ਼ਾ ਕਿਸੇ ਨੂੰ ਵੀ ਨਾ ਹੋਇਆ। ਜਿਵੇਂ ਹੀ ਬਾਦਸ਼ਾਹ ਅੱਗੇ ਵਧਿਆ, ਧਰਤੀ 'ਚੋਂ ਇੱਕ ਜ਼ੋਰਦਾਰ ਝਟਕਾ ਲੱਗਿਆ ਤੇ ਉਹਦੇ ਘੋੜੇ ਦੇ ਪੈਰ ਫਿਸਲ ਗਏ। ਬਾਦਸ਼ਾਹ ਜ਼ਮੀਨ ਤੇ ਡਿੱਗ ਪਿਆ। ਇਸੇ ਸਮੇਂ ਦਰਖਤਾਂ ਦੇ ਪਿੱਛੇ ਤੋਂ ਕਈ ਆਦਮੀ ਨਿਕਲ ਆਏ।
ਜੋ ਕਿ ਜੰਗਲੀ ਡਾਕੂ ਸੀ। ਉਹ ਕਾਫਲਿਆਂ ਨੂੰ ਲੁੱਟਣ ਲਈ ਮਸ਼ਹੂਰ ਸੀ। ਸਿਪਾਹੀਆਂ ਨੇ ਤਲਵਾਰਾਂ ਖਿੱਚੀਆਂ, ਪਰ ਡਾਕੂ ਗਿਣਤੀ 'ਚ ਵੱਧ ਸੀ। ਅੱਖ ਝਪਕਦੇ ਹੀ ਬਾਦਸ਼ਾਹ ਦੇ ਸਾਰੇ ਸਿਪਾਹੀ ਮਾਰੇ ਗਏ ਤੇ ਕੁਝ ਉਸ ਨੂੰ ਛੱਡ ਕੇ ਭੱਜ ਗਏ। ਹੁਣ ਬਾਦਸ਼ਾਹ ਇਕੱਲਾ ਰਹਿ ਗਿਆ। ਉਹਨੇ ਦਹਿਸ਼ਤ ਭਰੀ ਆਵਾਜ਼ 'ਚ ਡਾਕੂਆਂ ਨੂੰ ਕਿਹਾ, ਮੈਂ ਇਸ ਰਾਜ ਦਾ ਬਾਦਸ਼ਾਹ ਵਾਂ, ਮੈਨੂੰ ਛੱਡ ਦਿਓ, ਨਹੀਂ ਤਾਂ ਨਤੀਜਾ ਬੁਰਾ ਹੋਵੇਗਾ। ਇਹ ਸੁਣ ਕੇ ਡਾਕੂਆਂ ਦਾ ਸਰਦਾਰ ਉੱਚੀ-ਉੱਚੀ ਹੱਸਿਆ। ਬਾਦਸ਼ਾਹ? ਓਏ, ਜੰਗਲ ਵਿੱਚ ਕੋਈ ਬਾਦਸ਼ਾਹ ਨਹੀਂ ਹੁੰਦਾ। ਇੱਥੇ ਜਿਹੜਾ ਕਮਜ਼ੋਰ ਹੁੰਦਾ ਹੈ, ਉਹ ਗੁਲਾਮ ਬਣਦਾ ਹੈ। ਇਹ ਕਹਿ ਕੇ ਡਾਕੂਆਂ ਨੇ ਬਾਦਸ਼ਾਹ ਨੂੰ ਜ਼ੰਜੀਰਾਂ ਵਿੱਚ ਜਕੜ ਲਿਆ। ਸੋਚੋ, ਸ਼ਹਿਰ ਦਾ ਤਾਕਤਵਰ ਹਾਕਮ ਜੋ ਕੱਲ੍ਹ ਤੱਕ ਆਪਣੇ ਤਖਤ ਤੇ ਗਰੂਰ ਨਾਲ ਬੈਠਾ ਸੀ, ਅੱਜ ਇੱਕ ਬੇਬਸ ਕੈਦੀ ਬਣ ਚੁੱਕਿਆ ਸੀ। ਉਹ ਮਦਦ ਲਈ ਚੀਖ ਰਿਹਾ ਸੀ, ਪਰ ਉੱਥੇ ਕੋਈ ਵੀ ਸੁਣਨ ਵਾਲਾ ਨਹੀਂ ਸੀ। ਰਾਤ ਡੂੰਘੀ ਹੋ ਚੁੱਕੀ ਸੀ। ਸੰਘਣੇ ਜੰਗਲ ਵਿੱਚ ਦਰੱਖਤਾਂ ਦੇ ਪੱਤਿਆਂ ਦੀ ਸਰਸਰਾਹਟ ਤੇ ਰਾਤ ਦਾ ਗੂੜ੍ਹਾ ਹਨੇਰਾ ਇੱਕ ਖੌਫਨਾਕ ਹਾਲਾਤ ਪੈਦਾ ਕਰ ਰਿਹਾ ਸੀ। ਬਾਦਸ਼ਾਹ ਨੂੰ ਜ਼ੰਜੀਰਾਂ ਵਿੱਚ ਜਕੜ ਕੇ ਇੱਕ ਦਰੱਖਤ ਨਾਲ ਬੰਨ੍ਹ ਦਿੱਤਾ ਗਿਆ। ਉਹਦੇ ਚਿਹਰੇ ਉੱਪਰ ਮਿੱਟੀ ਤੇ ਖੂਨ ਦੇ ਦਾਗ ਸੀ, ਕੱਪੜੇ ਫਟ ਚੁੱਕੇ ਸੀ ਤੇ ਹੰਕਾਰ ਦੀ ਜਗ੍ਹਾ ਹੁਣ ਡਰ ਨੇ ਲੈ ਲਈ ਸੀ। ਉਹ ਪਹਿਲੀ ਵਾਰ ਆਪਣੇ ਆਪ ਨੂੰ ਬੇਬਸ ਮਹਿਸੂਸ ਕਰ ਰਿਹਾ ਸੀ। ਡਾਕੂਆਂ ਦਾ ਸਰਦਾਰ, ਜੋ ਇੱਕ ਲੰਮੇ ਕੱਦ ਦਾ ਆਦਮੀ ਸੀ, ਬਾਦਸ਼ਾਹ ਦੇ ਸਾਹਮਣੇ ਖੜ੍ਹ ਗਿਆ ਤੇ ਜ਼ਹਿਰੀਲੀ ਜਿਹੀ ਮੁਸਕਾਨ ਦੇ ਨਾਲ ਬੋਲਿਆ, ਤੂੰ ਇਸ ਰਾਜ ਦਾ ਬਾਦਸ਼ਾਹ ਹੈ, ਬਹੁਤ ਵਧੀਆ। ਸਾਨੂੰ ਹਮੇਸ਼ਾ ਕਿਸੇ ਕੀਮਤੀ ਗੁਲਾਮ ਦੀ ਤਲਾਸ਼ ਰਹਿੰਦੀ ਸੀ ਤੇ ਅੱਜ ਤਾਂ ਕਿਸਮਤ ਨੇ ਆਪ ਹੀ ਸਾਨੂੰ ਬਾਦਸ਼ਾਹ ਬਖਸ਼ ਦਿੱਤਾ। ਇਹ ਕਹਿ ਕੇ ਉਹ ਉੱਚੀ-ਉੱਚੀ ਆਵਾਜ਼ ਵਿੱਚ ਹੱਸਣ ਲੱਗ ਪਿਆ ਤੇ ਬਾਕੀ ਡਾਕੂ ਵੀ ਹੱਸਣ ਲੱਗ ਪਏ। ਬਾਦਸ਼ਾਹ ਨੇ ਚੀਖ ਕੇ ਕਿਹਾ, ਮੈਂ ਇੱਕ ਤਾਕਤਵਰ ਬਾਦਸ਼ਾਹ ਵਾਂ। ਜੇਕਰ ਤੁਸੀਂ ਮੈਨੂੰ ਛੱਡ ਦਿਓਗੇ ਤਾਂ ਤੁਹਾਨੂੰ ਸੋਨਾ, ਜ਼ਮੀਨ ਤੇ ਤਾਕਤ ਸਭ ਕੁਝ ਮਿਲੇਗਾ। ਪਰ ਡਾਕੂ ਸਰਦਾਰ ਨੇ ਸਿਰ ਹਿਲਾ ਕੇ ਕਿਹਾ, ਸਾਨੂੰ ਪਾਗਲ ਨਾ ਬਣਾ। ਜੇਕਰ ਤੈਨੂੰ ਛੱਡ ਦਿੱਤਾ ਗਿਆ, ਤੂੰ ਸਾਡੇ ਨਾਲ ਚਲਾਕੀ ਵਰਤ ਕੇ ਸਾਨੂੰ ਧੋਖਾ ਵੀ ਦੇ ਸਕਦਾ ਹੈ। ਸਾਨੂੰ ਤੇਰੀ ਦੌਲਤ ਨਹੀਂ ਚਾਹੀਦੀ, ਸਾਨੂੰ ਸਿਰਫ ਇੱਕ ਕੀਮਤੀ ਗੁਲਾਮ ਚਾਹੀਦਾ ਹੈ ਜਿਹਨੂੰ ਅਸੀਂ ਵਧੀਆ ਕੀਮਤ ਤੇ ਵੇਚ ਸਕੀਏ। ਇਹ ਸ਼ਹਿਰ ਵਿੱਚ ਨਹੀਂ, ਕਿਸੇ ਹੋਰ ਥਾਂ। ਇਹ ਕਹਿ ਕੇ ਉਸਨੇ ਡਾਕੂਆਂ ਨੂੰ ਇਸ਼ਾਰਾ ਕੀਤਾ। ਬਾਦਸ਼ਾਹ ਨੂੰ ਧੱਕੇ ਨਾਲ ਘੜੀਸ ਕੇ ਇੱਕ ਊਠ ਤੇ ਬਿਠਾ ਦਿੱਤਾ ਗਿਆ। ਉਹਦੇ ਹੱਥ ਮਜ਼ਬੂਤ ਰੱਸੀਆਂ ਨਾਲ ਬੰਨ੍ਹੇ ਹੋਏ ਸੀ ਤੇ ਉਹ ਇੱਕ ਬੇਬਸ ਕੈਦੀ ਵਾਂਗ ਡਾਕੂਆਂ ਦੇ ਵਿਚਕਾਰ ਜਾ ਰਿਹਾ ਸੀ। ਪੂਰੀ ਰਾਤ ਦੇ ਸਫ਼ਰ ਦੇ ਬਾਅਦ ਉਹ ਕਾਫਲਾ ਇੱਕ ਬਹੁਤ ਵੱਡੇ ਸ਼ਹਿਰ ਦੇ ਨੇੜੇ ਪਹੁੰਚ ਗਿਆ। ਉਹ ਸ਼ਹਿਰ ਵਪਾਰ ਦਾ ਇੱਕ ਵੱਡਾ ਕੇਂਦਰ ਸੀ। ਉਹ ਆਪਣੀ ਰੌਣਕ ਤੇ ਚਹਿਲ-ਪਹਿਲ ਭਰੇ ਬਾਜ਼ਾਰਾਂ ਲਈ ਬਹੁਤ ਮਸ਼ਹੂਰ ਸੀ। ਇੱਥੇ ਦੂਰੋਂ-ਦੂਰੋਂ ਵਪਾਰੀ ਆ ਕੇ ਆਪਣਾ ਮਾਲ ਖਰੀਦਦੇ ਤੇ ਵੇਚਦੇ ਸੀ। ਇਸੇ ਸ਼ਹਿਰ ਵਿੱਚ ਗੁਲਾਮਾਂ ਦੀ ਇੱਕ ਵੱਡੀ ਮੰਡੀ ਲੱਗਦੀ ਸੀ, ਜਿੱਥੇ ਹਰ ਰੋਜ਼ ਸੈਂਕੜੇ ਗੁਲਾਮ ਨਿਲਾਮ ਹੁੰਦੇ ਸੀ। ਕੋਈ ਜੰਗ ਵਿੱਚ ਕੈਦ ਹੋਇਆ ਹੁੰਦਾ, ਕੋਈ ਕਰਜ਼ੇ ਦੇ ਬੋਝ ਹੇਠ ਗੁਲਾਮ ਬਣਾਇਆ ਜਾਂਦਾ ਤੇ ਕੋਈ ਕਿਸਮਤ ਦੇ ਜ਼ੁਲਮ ਦਾ ਸ਼ਿਕਾਰ ਹੁੰਦਾ। ਸੋ ਸਵੇਰ ਦੇ ਵੇਲੇ ਜਦੋਂ ਬਾਜ਼ਾਰ ਦੀ ਰੌਣਕ ਸਿਖਰਾਂ ਤੇ ਸੀ, ਬਾਦਸ਼ਾਹ ਨੂੰ ਇੱਕ ਵੱਡੇ ਗੁਲਾਮਾਂ ਦੇ ਚਬੂਤਰੇ ਤੇ ਬੰਨ੍ਹ ਕੇ ਖੜ੍ਹਾ ਕਰ ਦਿੱਤਾ ਗਿਆ। ਉਹਦੇ ਨਾਲ ਹੋਰ ਵੀ ਗੁਲਾਮ ਸੀ, ਪਰ ਉਹਨਾਂ ਵਿੱਚੋਂ ਸਭ ਤੋਂ ਉਦਾਸ, ਖਸਤਾ ਹਾਲ ਤੇ ਬੇਬਸ ਉਹੀ ਲੱਗ ਰਿਹਾ ਸੀ। ਉਹ ਜੋ ਕੱਲ੍ਹ ਤੱਕ ਤਖਤ ਤੇ ਬੈਠ ਕੇ ਹੁਕਮ ਦਿੰਦਾ ਸੀ, ਅੱਜ ਖੁਦ ਵਿਕਣ ਲਈ ਖੜ੍ਹਾ ਸੀ। ਇੱਕ ਸੌਦਾਗਰ ਚਬੂਤਰੇ ਉੱਪਰ ਚੜ੍ਹਿਆ ਤੇ ਉੱਚੀ ਆਵਾਜ਼ ਵਿੱਚ ਬੋਲਿਆ, "ਵੇਖੋ ਏ ਲੋਕੋ, ਅੱਜ ਸਾਡੇ ਕੋਲ ਇੱਕ ਖਾਸ ਗੁਲਾਮ ਹੈ, ਤਾਕਤਵਰ, ਸਿਹਤਮੰਦ ਤੇ ਮਿਹਨਤੀ, ਜੋ ਚਾਹੇ ਆਪਣੀ ਬੋਲੀ ਲਗਾਵੇ।" ਲੋਕ ਅੱਗੇ ਵਧਣ ਲੱਗੇ। ਕੋਈ ਗੁਲਾਮ ਦੀਆਂ ਬਾਹਾਂ ਨੂੰ ਦਬਾ ਕੇ ਉਸ ਦੀ ਤਾਕਤ ਪਰਖ ਰਿਹਾ ਸੀ, ਕੋਈ ਉਹਦੇ ਦੰਦ ਵੇਖ ਰਿਹਾ ਸੀ। ਬਾਦਸ਼ਾਹ ਨੇ ਇਹ ਸਭ ਦੇਖਿਆ ਤਾਂ ਉਹਦੇ ਰੌਂਗਟੇ ਖੜ੍ਹੇ ਹੋ ਗਏ। ਉਹਨੇ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ ਕਿ ਉਹ ਬਾਜ਼ਾਰ 'ਚ ਇੰਜ ਵੇਚਿਆ ਜਾਵੇਗਾ। ਫਿਰ ਉਹ ਪਲ ਆਇਆ ਜਿਸ ਨੇ ਬਾਦਸ਼ਾਹ ਦੇ ਦਿਲ ਵਿੱਚ ਦਹਿਸ਼ਤ ਪੈਦਾ ਕਰ ਦਿੱਤੀ। ਇੱਕ ਸੁਦਾਗਰ ਨੇ ਬਾਦਸ਼ਾਹ ਵੱਲ ਇਸ਼ਾਰਾ ਕਰਕੇ ਪੁੱਛਿਆ, "ਇਹ ਗੁਲਾਮ ਕਿਵੇਂ ਦਾ ਹੈ?" ਬਾਜ਼ਾਰ 'ਚ ਗੁਲਾਮਾਂ ਦੀ ਨਿਲਾਮੀ ਸਿਖਰਾਂ ਤੇ ਸੀ। ਹਰ ਪਾਸੇ ਵਪਾਰੀ ਤੇ ਖਰੀਦਦਾਰ ਖੜ੍ਹੇ ਸੀ। ਹਰ ਕੋਈ ਆਪਣੇ ਪਸੰਦੀਦਾ ਗੁਲਾਮ ਤੇ ਬੋਲੀ ਲਗਾ ਰਿਹਾ ਸੀ। ਬਾਜ਼ਾਰ 'ਚ ਊਠਾਂ ਦੀਆਂ ਘੰਟੀਆਂ ਦੀ ਆਵਾਜ਼, ਵਪਾਰੀਆਂ ਦੇ ਸੌਦੇ ਤੇ ਗੁਲਾਮਾਂ ਦੀ ਨਿਲਾਮੀ ਦੀਆਂ ਆਵਾਜ਼ਾਂ ਗੂੰਜ ਰਹੀਆਂ ਸੀ। ਇਸੇ ਭੀੜ ਵਿੱਚ ਬਾਦਸ਼ਾਹ ਵੀ ਰੱਸੀਆਂ ਵਿੱਚ ਜਕੜਿਆ ਹੋਇਆ ਬੇਬਸ ਹੋਇਆ ਖੜ੍ਹਾ ਸੀ। ਸੋ ਹੁਣ ਨਿਲਾਮੀ ਦੀ ਮੁਨਾਦੀ ਉੱਚੀ ਆਵਾਜ਼ ਵਿੱਚ ਕੀਤੀ ਗਈ, "ਇਹ ਰਿਹਾ ਇੱਕ ਤਾਕਤਵਰ ਗੁਲਾਮ, ਜਿਹਦੀਆਂ ਬਾਹਾਂ ਵਿੱਚ ਮਜ਼ਬੂਤੀ ਹੈ ਤੇ ਚਿਹਰੇ ਤੇ ਜਲਾਲ। ਇਹਦੀ ਕੀਮਤ ਕੌਣ ਲਗਾਵੇਗਾ?" ਇਹ ਸੁਣਦੇ ਹੀ ਇੱਕ ਅਧੇੜ ਉਮਰ ਦਾ ਵਪਾਰੀ ਅੱਗੇ ਵਧਿਆ। ਉਹ ਸ਼ਹਿਰ ਦੇ ਇੱਕ ਵੱਡੇ ਬਾਗ ਦਾ ਮਾਲਕ ਸੀ, ਜਿੱਥੇ ਕਿ ਕਈ ਗੁਲਾਮ ਕੰਮ ਕਰਦੇ ਸੀ। ਉਹ ਬਾਦਸ਼ਾਹ ਨੂੰ ਗੌਰ ਨਾਲ ਦੇਖਣ ਲੱਗਾ ਤੇ ਨਿਲਾਮੀ ਵਾਲੇ ਤੋਂ ਪੁੱਛਿਆ, "ਇਹ ਗੁਲਾਮ ਕਿੱਥੋਂ ਆਇਆ ਹੈ?" ਨਿਲਾਮੀ ਵਾਲਾ ਹੱਸਿਆ ਤੇ ਬੋਲਿਆ, "ਇਹ ਇੱਕ ਕੈਦੀ ਹੈ। ਤਾਕਤਵਰ ਲੱਗਦਾ ਹੈ, ਪਰ ਕੁਝ ਵਿਗੜਿਆ ਹੋਇਆ ਵੀ ਹੈ। ਪਰ ਜਿਹਨੂੰ ਵੀ ਚਾਹੀਦਾ ਆਪਣੀ ਬੋਲੀ ਲਗਾਵੇ।" ਉਸ ਵਪਾਰੀ ਨੇ ਬਾਦਸ਼ਾਹ ਨੂੰ ਧਿਆਨ ਨਾਲ ਦੇਖਿਆ, ਜੋ ਥੋੜ੍ਹਾ ਕਮਜ਼ੋਰ ਤੇ ਥੱਕਿਆ ਹੋਇਆ ਲੱਗ ਰਿਹਾ ਸੀ, ਪਰ ਉਸ ਦੀਆਂ ਅੱਖਾਂ 'ਚ ਅਜੇ ਵੀ ਇੱਕ ਅਜੀਬ ਚਮਕ ਸੀ, ਜਿਵੇਂ ਉਹ ਕੋਈ ਖਾਸ ਆਦਮੀ ਹੋਵੇ। ਵਪਾਰੀ ਨੇ ਸੋਚਿਆ, ਇਹ ਗੁਲਾਮ ਸ਼ਾਇਦ ਆਮ ਨਹੀਂ ਹੈ, ਪਰ ਮੇਰੇ ਬਾਗ ਵਿੱਚ ਕੰਮ ਕਰਨ ਲਈ ਬਹੁਤ ਲਾਇਕ ਹੈ। 50 ਦਿਨਾਰ, ਉਸ ਵਪਾਰੀ ਨੇ ਆਵਾਜ਼ ਲਾਈ। ਇੱਕ ਹੋਰ ਵਪਾਰੀ ਤੁਰੰਤ ਬੋਲਿਆ, 60 ਦਿਨਾਰ। ਬਾਦਸ਼ਾਹ ਦਾ ਦਿਲ ਕੰਬ ਗਿਆ। ਕਿਸੇ ਵੇਲੇ ਤਖਤ ਤੇ ਬੈਠ ਕੇ ਉਹ ਲੋਕਾਂ ਦੀ ਕਿਸਮਤ ਦਾ ਫੈਸਲਾ ਕਰਦਾ ਸੀ, ਪਰ ਸਮੇਂ ਦੀ ਮਾਰ ਦੇਖੋ, ਅੱਜ ਉਹਦੀ ਕੀਮਤ ਲਗਾਈ ਜਾ ਰਹੀ ਸੀ। ਉਹ ਲੋਕਾਂ ਵੱਲ ਦੇਖਣ ਲੱਗਾ, ਪਰ ਕੋਈ ਵੀ ਉਸ ਨੂੰ ਪਛਾਣ ਨਹੀਂ ਸਕਿਆ। ਉਸ ਦੇ ਸ਼ਾਹੀ ਲਿਬਾਸ ਦੀ ਜਗ੍ਹਾ ਹੁਣ ਫਟੇ ਪੁਰਾਣੇ ਕੱਪੜੇ ਲੈ ਚੁੱਕੇ ਸੀ। ਉਸ ਦੀ ਜ਼ੁਬਾਨ ਹੁਣ ਕੋਈ ਵੀ ਹੁਕਮ ਜਾਰੀ ਨਹੀਂ ਕਰ ਸਕਦੀ ਸੀ। ਸੋ ਪਹਿਲੇ ਵਪਾਰੀ ਨੇ ਆਖਰੀ ਬੋਲੀ ਲਗਾਈ, 70 ਦਿਨਾਰ। ਨਿਲਾਮੀ ਵਾਲੇ ਨੇ ਮੁਨਾਦੀ ਕੀਤੀ, ਇਹ ਗੁਲਾਮ ਹੁਣ ਇਸ ਵਪਾਰੀ ਦਾ ਹੋਇਆ। ਲੋਕਾਂ ਨੇ ਖੁਸ਼ੀ ਵਿੱਚ ਤਾੜੀਆਂ ਵਜਾਈਆਂ। ਬਾਦਸ਼ਾਹ ਨੂੰ ਰੱਸੀਆਂ ਵਿੱਚ ਜਕੜ ਕੇ ਵਪਾਰੀ ਦੇ ਨਾਲ ਰਵਾਨਾ ਕਰ ਦਿੱਤਾ ਗਿਆ। ਉਹਦੇ ਦਿਲ 'ਚ ਹਜ਼ਾਰਾਂ ਸਵਾਲ ਤੇ ਡਰ ਸੀ। ਉਹ ਹੁਣ ਇੱਕ ਵਪਾਰੀ ਦਾ ਗੁਲਾਮ ਬਣ ਚੁੱਕਿਆ ਸੀ। ਹੁਣ ਕੀ ਹੋਵੇਗਾ?
ਵਪਾਰੀ ਨੇ ਬਾਦਸ਼ਾਹ ਨੂੰ ਆਪਣੇ ਨਾਲ ਲਿਜਾਂਦੇ ਹੋਏ ਕਿਹਾ, ਹੁਣ ਤੂੰ ਮੇਰਾ ਗੁਲਾਮ ਹੈ ਤੇ ਤੈਨੂੰ ਮੇਰੀ ਜ਼ਮੀਨ ਤੇ ਕੰਮ ਕਰਨਾ ਪਵੇਗਾ। ਜੇਕਰ ਤੂੰ ਵਫਾਦਾਰੀ ਵਿਖਾਈ ਤਾਂ ਸ਼ਾਇਦ ਤੇਰੀ ਜ਼ਿੰਦਗੀ ਆਸਾਨ ਹੋ ਜਾਵੇ, ਨਹੀਂ ਤਾਂ ਤੈਨੂੰ ਉਹੀ ਸਜ਼ਾ ਮਿਲੇਗੀ ਜੋ ਬਗਾਵਤੀ ਗੁਲਾਮਾਂ ਨੂੰ ਮਿਲਦੀ ਹੈ। ਬਾਦਸ਼ਾਹ ਨੇ ਕੋਈ ਜਵਾਬ ਨਾ ਦਿੱਤਾ। ਉਹ ਸਿਰਫ ਚੁੱਪਚਾਪ ਤੁਰਦਾ ਰਿਹਾ। ਵਪਾਰੀ ਦਾ ਬਾਗ ਵਿਸ਼ਾਲ ਜ਼ਮੀਨ ਤੇ ਫੈਲਿਆ ਹੋਇਆ ਸੀ, ਜਿੱਥੇ ਖਜੂਰ ਦੇ ਦਰਖਤ ਝੂਮ ਰਹੇ ਸੀ ਤੇ ਜ਼ਮੀਨ ਖੇਤੀ ਲਈ ਤਿਆਰ ਸੀ। ਗੁਲਾਮਾਂ ਦੀ ਇੱਕ ਲੰਮੀ ਕਤਾਰ ਖੜ੍ਹੀ ਸੀ, ਜਿਨ੍ਹਾਂ ਨੂੰ ਪੂਰਾ ਦਿਨ ਸਖਤ ਮਿਹਨਤ ਕਰਨੀ ਪੈਂਦੀ ਸੀ। ਅੱਜ ਇਸੇ ਕਤਾਰ 'ਚ ਬਾਦਸ਼ਾਹ ਵੀ ਖੜ੍ਹਾ ਸੀ। ਉਹ ਜੋ ਕਦੇ ਆਪਣੇ ਰਾਜ ਦੇ ਤਖਤ ਤੇ ਬੈਠਦਾ ਸੀ, ਅੱਜ ਇੱਕ ਆਮ ਗੁਲਾਮ ਬਣ ਚੁੱਕਿਆ ਸੀ। ਮਹਿਲ ਦੀ ਆਰਾਮਦਾਇਕ ਜ਼ਿੰਦਗੀ ਤੋਂ ਨਿਕਲ ਕੇ ਗੁਲਾਮਾਂ ਦੀ ਇਹ ਸਖਤ ਮੁਸ਼ੱਕਤ ਬਾਦਸ਼ਾਹ ਦੇ ਲਈ ਕਿਸੇ ਕਿਆਮਤ ਤੋਂ ਘੱਟ ਨਹੀਂ ਸੀ। ਸੋ ਸਵੇਰ ਹੋਈ, ਸਾਰੇ ਗੁਲਾਮਾਂ ਨੂੰ ਤੜਕੇ ਹੀ ਜਗਾ ਦਿੱਤਾ ਗਿਆ। ਉਹਨਾਂ ਨੂੰ ਫਟੇ ਪੁਰਾਣੇ ਕੱਪੜੇ ਪਹਿਨਾਏ ਗਏ ਤੇ ਕੰਮ ਤੇ ਲਗਾ ਦਿੱਤਾ ਗਿਆ। ਬਾਦਸ਼ਾਹ ਨੂੰ ਹੁਕਮ ਮਿਲਿਆ ਕਿ ਮਿੱਟੀ ਖੋਦ ਕੇ ਪਾਣੀ ਲਈ ਨਾਲੀ ਬਣਾਓ। ਜਿਵੇਂ ਹੀ ਉਹਨੇ ਧਰਤੀ ਤੇ ਹੱਥ ਰੱਖਿਆ, ਉਹਦੇ ਨਰਮ ਤੇ ਨਾਜ਼ੁਕ ਹੱਥ ਜ਼ਖਮੀ ਹੋਣ ਲੱਗ ਪਏ। ਉਹ ਥੋੜ੍ਹੀ ਹੀ ਦੇਰ 'ਚ ਥੱਕ ਗਿਆ, ਪਰ ਪਹਿਰੇਦਾਰ ਮੁਖੀ ਨੇ ਨੇੜੇ ਆ ਕੇ ਜ਼ੋਰਦਾਰ ਕੋੜਾ ਮਾਰਿਆ ਤੇ ਬੋਲਿਆ, ਇੱਥੇ ਕੋਈ ਬਾਦਸ਼ਾਹ ਨਹੀਂ ਹੈ, ਸਾਰੇ ਗੁਲਾਮ ਨੇ। ਕੰਮ ਕਰੋ, ਨਹੀਂ ਤਾਂ ਸਜ਼ਾ ਮਿਲੇਗੀ। ਪਹਿਰੇਦਾਰ ਦੀ ਸਖਤ ਆਵਾਜ਼ ਬਾਦਸ਼ਾਹ ਦੇ ਕੰਨਾਂ 'ਚ ਗੂੰਜੀ। ਉਹਦੇ ਚਿਹਰੇ ਤੇ ਦਰਦ ਉੱਭਰਿਆ, ਪਰ ਉਹਨੇ ਜ਼ੁਬਾਨ ਨਾ ਖੋਲ੍ਹੀ। ਉਹ ਹੁਣ ਜਾਣ ਚੁੱਕਿਆ ਸੀ ਕਿ ਇੱਥੇ ਹੁਣ ਮੇਰਾ ਹੁਕਮ ਨਹੀਂ ਚੱਲੇਗਾ। ਦੁਪਹਿਰ ਹੋਈ, ਜਦੋਂ ਸੂਰਜ ਰਾਹਾਂ ਤੇ ਆ ਗਿਆ, ਗੁਲਾਮਾਂ ਨੂੰ ਖਾਣ ਲਈ ਸੁੱਕੀ ਰੋਟੀ ਤੇ ਪਾਣੀ ਦਿੱਤਾ ਗਿਆ। ਸੋ ਜਿਹੜਾ ਬਾਦਸ਼ਾਹ ਕਦੇ ਸ਼ਾਹੀ ਭੋਜਨ ਤੇ ਸੋਨੇ ਦੇ ਥਾਲ 'ਚ ਖਾਂਦਾ ਸੀ, ਉਹ ਅੱਜ ਮਿੱਟੀ ਵਿੱਚ ਬੈਠ ਕੇ ਸਖਤ ਰੋਟੀ ਚਬਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਹਰ ਇੱਕ ਬੁਰਕੀ ਉਸ ਦੇ ਹੰਕਾਰ ਨੂੰ ਤੋੜ ਰਹੀ ਸੀ। ਰਾਤ ਹੋਈ, ਸਾਰੇ ਗੁਲਾਮਾਂ ਨੂੰ ਇੱਕ ਛੋਟੇ ਜਿਹੇ ਤੇ ਤੰਗ ਕਮਰੇ ਵਿੱਚ ਬੰਦ ਕਰ ਦਿੱਤਾ ਗਿਆ। ਬਾਦਸ਼ਾਹ ਇੱਕ ਕੋਨੇ ਵਿੱਚ ਬੈਠਾ ਆਪਣੇ ਹੱਥਾਂ ਵੱਲ ਦੇਖ ਰਿਹਾ ਸੀ, ਜੋ ਹੁਣ ਜ਼ਖਮਾਂ ਨਾਲ ਭਰ ਚੁੱਕੇ ਸੀ। ਉਹਦੇ ਨੇੜੇ ਹੀ ਇੱਕ ਬੁੱਢਾ ਗੁਲਾਮ ਬੈਠਾ ਸੀ, ਜੋ ਕਿ ਇੱਥੇ ਹੀ ਕੰਮ ਕਰਦਾ ਸੀ। ਉਸਨੇ ਬਾਦਸ਼ਾਹ ਵੱਲ ਵੇਖਿਆ ਤੇ ਹੌਲੀ ਜਿਹੀ ਆਵਾਜ਼ ਵਿੱਚ ਬੋਲਿਆ, ਪੁੱਤਰ, ਕੀ ਤੂੰ ਹਮੇਸ਼ਾ ਗੁਲਾਮ ਰਿਹਾ ਹੈ? ਇਹ ਕੋਈ ਕਸੌਟੀ ਤਾਂ ਨਹੀਂ ਹੈ? ਬਾਦਸ਼ਾਹ ਇੱਕ ਪਲ ਲਈ ਖਾਮੋਸ਼ ਰਿਹਾ। ਫਿਰ ਉਹ ਅੱਖਾਂ ਭਰ ਕੇ ਹੌਲੀ ਦੇਣੇ ਬੋਲਿਆ, ਮੈਂ ਕਦੇ ਬਾਦਸ਼ਾਹ ਸੀ, ਪਰ ਰੱਬ ਨੇ ਮੈਨੂੰ ਮਿੱਟੀ ਵਿੱਚ ਸੁੱਟ ਦਿੱਤਾ। ਬੁੱਢੇ ਗੁਲਾਮ ਨੇ ਮੁਸਕਰਾ ਕੇ ਕਿਹਾ, ਤਾਂ ਫਿਰ ਹੁਣ ਇਹ ਜਾਣ ਲੈ ਕਿ ਰੱਬ ਸਿਰਫ ਉਹਨਾਂ ਨੂੰ ਗਿਰਾਉਂਦਾ ਹੈ ਜੋ ਆਪਣੇ ਆਪ ਨੂੰ ਬਹੁਤ ਉੱਚਾ ਸਮਝਦੇ ਨੇ। ਸ਼ਾਇਦ ਇਹ ਤੇਰੇ ਲਈ ਇੱਕ ਨਵੀਂ ਸ਼ੁਰੂਆਤ ਹੋਵੇ। ਬਜ਼ੁਰਗ ਦੇ ਇਹ ਅਲਫਾਜ਼ ਬਾਦਸ਼ਾਹ ਦੇ ਦਿਲ 'ਚ ਤੀਰ ਵਾਂਗੂ ਚੁੱਭ ਗਏ। ਉਹ ਪਹਿਲੀ ਵਾਰ ਸੋਚਣ ਤੇ ਮਜਬੂਰ ਹੋਇਆ ਕਿ ਕੀ ਇਹ ਸਭ ਉਹਦੇ ਹੰਕਾਰ ਦਾ ਨਤੀਜਾ ਹੈ? ਕੀ ਇਹ ਰੱਬ ਵੱਲੋਂ ਇੱਕ ਸਬਕ ਸੀ? ਹੁਣ ਬਾਦਸ਼ਾਹ ਦਾ ਦਿਲ ਰੋ ਰਿਹਾ ਸੀ। ਉਹ ਜੋ ਕਦੇ ਕਿਸੇ ਸਾਹਮਣੇ ਝੁਕਣ ਲਈ ਤਿਆਰ ਨਹੀਂ ਸੀ, ਅੱਜ ਉਹਨੂੰ ਰੱਬ ਦੀ ਤਾਕਤ ਦਾ ਅਹਿਸਾਸ ਹੋ ਚੁੱਕਿਆ ਸੀ। ਚਾਰੇ ਪਾਸੇ ਖਾਮੋਸ਼ੀ ਸੀ। ਗੁਲਾਮਾਂ ਦੀ ਝੌਂਪੜੀ ਵਿੱਚ ਸਿਰਫ ਹੌਲੀ-ਹੌਲੀ ਸਾਹਾਂ ਦੀਆਂ ਆਵਾਜ਼ਾਂ ਆ ਰਹੀਆਂ ਸੀ। ਬਾਦਸ਼ਾਹ ਇੱਕ ਕੋਨੇ ਵਿੱਚ ਬੈਠਾ ਅਸਮਾਨ ਵੱਲ ਤੱਕ ਰਿਹਾ ਸੀ। ਉਹਦੀਆਂ ਅੱਖਾਂ ਵਿੱਚ ਹੰਝੂ ਸੀ, ਪਰ ਇਸ ਵਾਰ ਇਹ ਹੰਝੂ ਬੇਬਸੀ ਦੇ ਨਹੀਂ, ਬਲਕਿ ਇੱਕ ਨਵੇਂ ਗਿਆਨ ਦੇ ਸੀ। ਉਹ ਜੋ ਕੱਲ੍ਹ ਤਖਤ ਤੇ ਬੈਠ ਕੇ ਲੋਕਾਂ ਦੀ ਕਿਸਮਤ ਦਾ ਫੈਸਲਾ ਕਰਦਾ ਸੀ, ਅੱਜ ਖੁਦ ਤਕਦੀਰ ਦੇ ਫੈਸਲੇ ਦਾ ਸ਼ਿਕਾਰ ਹੋ ਚੁੱਕਿਆ ਸੀ। ਉਹਦਾ ਗਰੂਰ ਮਿੱਟੀ ਵਿੱਚ ਮਿਲ ਚੁੱਕਿਆ ਸੀ। ਉਹਦਾ ਦਿਲ ਨਰਮ ਹੋ ਗਿਆ ਸੀ ਤੇ ਉਹਨੂੰ ਰੱਬ ਦੀ ਕੁਦਰਤ ਦਾ ਅੰਦਾਜ਼ਾ ਵੀ ਹੋ ਗਿਆ ਸੀ। ਸੋ ਸਵੇਰ ਹੋਈ, ਗੁਲਾਮਾਂ ਨੂੰ ਫਿਰ ਕੰਮ ਤੇ ਲਗਾ ਦਿੱਤਾ ਗਿਆ। ਪਰ ਅੱਜ ਗੁਲਾਮ ਬਣੇ ਬਾਦਸ਼ਾਹ ਨੇ ਕੋਈ ਸ਼ਿਕਾਇਤ ਨਹੀਂ ਕੀਤੀ। ਉਹਨੇ ਦਿਲੋਂ ਮਿਹਨਤ ਕੀਤੀ। ਕੰਮ ਦੇ ਦੌਰਾਨ ਉਹਨੇ ਇੱਕ ਹੋਰ ਕਮਜ਼ੋਰ ਗੁਲਾਮ ਦੀ ਮਦਦ ਕੀਤੀ, ਜੋ ਕਿ ਬਜ਼ੁਰਗ ਸੀ, ਚੱਲਣ ਦੇ ਕਾਬਲ ਨਹੀਂ ਸੀ। ਬਾਗ ਦਾ ਮਾਲਕ ਵਪਾਰੀ ਦੂਰ ਖੜ੍ਹਾ ਇਹ ਸਭ ਦੇਖ ਰਿਹਾ ਸੀ। ਉਹਨੇ ਮਹਿਸੂਸ ਕੀਤਾ ਕਿ ਇਹ ਗੁਲਾਮ ਹੁਣ ਪਹਿਲਾਂ ਵਰਗਾ ਨਹੀਂ ਰਿਹਾ। ਸੋ ਕੁਝ ਦਿਨ ਲੰਘੇ। ਰੱਬ ਦੀ ਮਰਜ਼ੀ ਅਜਿਹੀ ਹੋਈ ਕਿ ਵਪਾਰੀ ਨੇ ਸਾਰੇ ਗੁਲਾਮਾਂ ਨੂੰ ਇਕੱਠਾ ਕੀਤਾ ਤੇ ਆਖਿਆ, ਅੱਜ ਮੈਂ ਆਪਣੇ ਦੋ ਵਫਾਦਾਰ ਗੁਲਾਮਾਂ ਨੂੰ ਆਜ਼ਾਦ ਕਰ ਰਿਹਾ। ਇਹਨਾਂ ਵਿੱਚੋਂ ਇੱਕ ਇਹ ਹੈ ਜੋ ਪਹਿਲਾਂ ਬਾਗ ਵਿੱਚ ਕੰਮ ਕਰਨਾ ਨਹੀਂ ਜਾਣਦਾ ਸੀ, ਪਰ ਹੁਣ ਮਿਹਨਤੀ ਤੇ ਇਮਾਨਦਾਰ ਹੋ ਚੁੱਕਿਆ ਹੈ। ਇਹ ਸੁਣ ਕੇ ਬਾਦਸ਼ਾਹ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਹੁਣ ਆਜ਼ਾਦ ਹੋ ਚੁੱਕਿਆ ਸੀ, ਪਰ ਅੱਜ ਉਹਦੇ ਦਿਲ ਵਿੱਚ ਫਿਰ ਤੋਂ ਬਾਦਸ਼ਾਹ ਬਣਨ ਦੀ ਕੋਈ ਇੱਛਾ ਨਹੀਂ ਸੀ। ਉਹ ਹੁਣ ਇੱਕ ਨਿਮਰ ਤੇ ਇਨਸਾਫ ਪਸੰਦ ਇਨਸਾਨ ਬਣ ਚੁੱਕਿਆ ਸੀ। ਜਦੋਂ ਉਹ ਉਸ ਸ਼ਹਿਰ ਦੇ ਬਾਜ਼ਾਰ ਤੋਂ ਆਪਣੇ ਰਾਜ ਵੱਲ ਰਵਾਨਾ ਹੋਇਆ, ਉਹਦਾ ਦਿਲ ਬਦਲ ਚੁੱਕਿਆ ਸੀ। ਜਦੋਂ ਉਹ ਆਪਣੇ ਮਹਿਲ ਵਿੱਚ ਪਹੁੰਚਿਆ ਤਾਂ ਸਾਰਿਆਂ ਨੇ ਉਹਦਾ ਸਵਾਗਤ ਕੀਤਾ, ਪਰ ਹੁਣ ਉਹ ਪਹਿਲਾਂ ਵਾਲਾ ਬਾਦਸ਼ਾਹ ਨਹੀਂ ਸੀ ਜੋ ਗਰੂਰ ਵਿੱਚ ਡੁੱਬਿਆ ਰਹਿੰਦਾ ਸੀ। ਉਹ ਹੁਣ ਇੱਕ ਆਮ ਬੰਦਾ ਬਣ ਚੁੱਕਿਆ ਸੀ ਜੋ ਰੱਬ ਦੀ ਰਜ਼ਾ ਦਾ ਜਗਿਆਸੂ ਸੀ। ਕਿਸੇ ਅਣਜਾਣ ਸ਼ਹਿਰ ਦੇ ਬਾਜ਼ਾਰ 'ਚ ਵਿਕਿਆ ਹੋਇਆ ਬਾਦਸ਼ਾਹ ਮੁੜ ਤਖਤ ਤੇ ਬੈਠ ਚੁੱਕਿਆ ਸੀ, ਪਰ ਹੁਣ ਉਹ ਤਾਕਤ ਤੇ ਗਰੂਰ ਦਾ ਨਹੀਂ, ਬਲਕਿ ਇਨਸਾਫ ਤੇ ਆਜੀਜ਼ੀ ਦਾ ਬਾਦਸ਼ਾਹ ਸੀ। ਇਸ ਕਹਾਣੀ ਦੀ ਸਭ ਤੋਂ ਵੱਡੀ ਸਿੱਖਿਆ ਇਹ ਹੈ ਕਿ ਹੰਕਾਰ ਦਾ ਅੰਤ ਹਮੇਸ਼ਾ ਨਾਸ਼ ਹੁੰਦਾ ਹੈ। ਜਦੋਂ ਇਨਸਾਨ ਆਪਣੇ ਰੁਤਬੇ, ਦੌਲਤ ਤੇ ਤਾਕਤ ਦਾ ਗਰੂਰ ਕਰਦਾ, ਤਾਂ ਉਹ ਇਹ ਭੁੱਲ ਜਾਂਦਾ ਕਿ ਇਹ ਸਭ ਕੁਝ ਸਮੇਂ ਦੀ ਕੈਦ ਵਿੱਚ ਹੈ। ਰੱਬ ਦੀ ਲਾਠੀ ਦੀ ਆਵਾਜ਼ ਨਹੀਂ ਹੁੰਦੀ, ਪਰ ਜਦੋਂ ਮਾਰ ਪੈਂਦੀ ਹੈ ਤਾਂ ਸਭ ਕੁਝ ਹਿਲਾ ਜਾਂਦੀ ਹੈ। ਇਨਸਾਨ ਜਦੋਂ ਤਖਤ ਤੇ ਬੈਠਾ ਹੁੰਦਾ ਤਾਂ ਉਹ ਸੋਚਦਾ ਕਿ ਉਹ ਹਮੇਸ਼ਾ ਇੱਥੇ ਹੀ ਰਹੇਗਾ, ਪਰ ਹਾਲਾਤ ਪਲ ਵਿੱਚ ਉਲਟ ਜਾਂਦੇ ਨੇ। ਜੋ ਅੱਜ ਤਾਕਤਵਰ ਹੈ, ਉਹ ਕੱਲ੍ਹ ਬੇਬਸ ਹੋ ਸਕਦਾ ਹੈ। ਹਰ ਇੱਕ ਇਨਸਾਨ ਨੂੰ ਇਹ ਸਮਝਣਾ ਚਾਹੀਦਾ ਹੈ ਕਿ ਅਸਲੀ ਸ਼ਕਤੀ ਦਿਲ ਦੀ ਨਿਮਰਤਾ ਵਿੱਚ ਹੈ, ਨਾ ਕਿ ਹੰਕਾਰ ਵਿੱਚ। ਜੇਕਰ ਅਸੀਂ ਦੁਨੀਆ 'ਚ ਇਨਸਾਫ ਕਰੀਏ, ਮਦਦਗਾਰ ਬਣੀਏ ਤੇ ਲੋਕਾਂ ਦੀਆਂ ਦਿਲੀ ਦੁਆਵਾਂ ਲਈਏ, ਤਾਂ ਰੱਬ ਸਾਨੂੰ ਹਮੇਸ਼ਾ ਉੱਚਾ ਰੱਖਦਾ ਹੈ। ਪਰ ਜੇਕਰ ਅਸੀਂ ਹੰਕਾਰ 'ਚ ਆਉਂਦੇ ਹਾਂ, ਲੋਕਾਂ ਦੀ ਤੋਹੀਨ ਕਰਦੇ ਹਾਂ, ਤਾਂ ਰੱਬ ਸਾਨੂੰ ਇੰਜ ਗਿਰਾਉਂਦਾ ਹੈ ਕਿ ਅਸੀਂ ਖੁਦ ਨੂੰ ਵੀ ਪਛਾਣ ਨਹੀਂ ਪਾਉਂਦੇ। ਇਹ ਕਹਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਜਦੋਂ ਹਾਲਾਤ ਬਦਲਦੇ ਨੇ ਤਾਂ ਸਭ ਤੋਂ ਵੱਡੀ ਗੱਲ ਹੁੰਦੀ ਹੈ ਇਨਸਾਨ ਦੇ ਅੰਦਰ ਦਾ ਬਦਲਾਅ। ਹੌਲੀ-ਹੌਲੀ ਜ਼ਿੰਦਗੀ ਸਾਨੂੰ ਸਿਖਾਉਂਦੀ ਹੈ, ਪਰ ਸਵਾਲ ਇਹ ਹੈ ਕਿ ਅਸੀਂ ਸਮਝਣ ਲਈ ਤਿਆਰ ਹਾਂ? ਵਿਚਾਰ ਜ਼ਰੂਰ ਕਰਿਓ। ਮੈਂ ਇਸੇ ਤਰ੍ਹਾਂ ਕੰਮ ਦੇ ਕਿੱਸੇ ਲਿਆਉਂਦਾ ਰਹਾਂਗਾ। ਜੁੜੇ ਰਹੋ Punjabi alfaaz ਦੇ ਨਾਲ। ਤੁਹਾਡੇ ਪਿਆਰ ਤੇ ਸਤਿਕਾਰ ਲਈ ਦਿਲ ਦੀਆਂ ਗਹਿਰਾਈਆਂ ਵਿੱਚੋਂ ਸ਼ੁਕਰੀਆ ਕਰਦੇ ਹਾਂ। ਧੰਨਵਾਦ।